उस पर <स्टियों> तो बेटे ही हम देखते हैं। बेटे ही देखते हैं। हाँ मतलब कि हम बेटे खासा दर्शन कर हैं। मैं जो सपने में तो कोई नहीं अपने पूरे कार्य का। जब तक अपने कोई प्रॉब्लम नहीं मेरे कोशिशों में मेरे अधूरे नहीं हैं। बच्चों में सबने मेरे ਜਿਸ ਤਰ੍ਹਾਂ ਮੇਰਾ ਵੈਲਕਮ ਕਿੰਨਾ ਗਾਸਪੀ ਤੋਂ ਬਾਅਦ ਕਿਉਂ ਕਿਦਾਣੇ ਕਰਤੇ ਹੋਏ ਲੱਕੋ ਸਨੀ ਪੂਰੇ 18 ਸਾਲ ਬਾਅਦ ਇੱਕ ਪਰਿਵਾਰ ਚ ਧੀ ਨੇ ਜਨਮ ਲਿਆ ਤਾਂ ਪਰਿਵਾਰ ਨੂੰ ਵਿਆਹ ਜਿੰਨਾ ਚਾ ਚੜਿਆ ਪਿਆ ਹਸਪਤਾਲ ਚੋਂ ਛੁੱਟੀ ਮਿਲਦਿਆਂ ਹੀ ਗੱਡੀ ਸੱਜਾ ਕੇ ਘਰ ਲਜਾਇਆ ਗਿਆ ਘਰ ਵਿੱਚ ਵੀ ਖੁਸ਼ੀ ਦੇ ਪਲ ਵੇਖਣ ਵਾਲੇ ਸੀ ਤੀਦੇ ਚਾਚ ਘਰ ਚ ਵੀ ਖੂਬਸੂਰਤ ਸਜਾਵਟ ਕੀਤੀ ਗਈ ਹੈ ਪਰਿਵਾਰ ਦਾ ਕਹਿਣਾ ਕਿ 18 ਸਾਲਾਂ ਬਾਅਦ ਧੀ ਹੋਈ ਹੈ ਪਰਿਵਾਰ ਚ ਫਿਰ 18 ਸਾਲ ਤੱਕ ਇਹ ਪਲ ਵੀ ਯਾਦ ਰਹਿਣੇ ਚਾਹੀਦੇ ਨੇ ਉੱਥੇ ਹੀ ਨਾਮ ਜੰਮੀ ਧੀ ਦੀ ਮਾਂ ਤੇ ਪਿਤਾ ਦਾ ਕਹਿਣਾ ਸੀ ਕਿ ਇਹਨਾਂ ਦੋਵਾਂ ਨੇ ਅਰਦਾਸ ਕੀਤੀ ਸੀ ਕਿ ਕਿ ਉਹਨਾਂ ਦੇ ਘਰ ਧੀ ਦਾ ਜਨਮ ਹੋਏ ਮਾਂ ਦਾ ਕਹਿਣਾ ਸੀ ਕਿ ਜਨੇਪੇ ਦੌਰਾਨ ਉਸਨੇ ਬਹੁਤ ਔਖਾ ਸਮਾਂ ਦੇਖਿਆ ਲੇਕਿਨ ਉਸਦੀ ਧੀ ਨੇ ਹੀ ਜਿਵੇਂ ਉਸਨੂੰ ਦੂਸਰਾ ਜਨਮ ਦਿੱਤਾ ਉੱਥੇ ਹੀ ਮਾਂ ਤੇ ਪਿਤਾ ਦਾ ਕਹਿਣਾ ਕਿ ਉਹਨਾਂ ਨੂੰ ਆਪਣੀ ਧੀ ਦਾ ਬਹੁਤ ਚਾਹਿਆ ਤੇ ਉਹ ਤਾਂ ਖੁਦ ਲੋਕਾਂ ਨੂੰ ਵਿਦਾਈ ਦੇ ਰਹੇ ਨੇ ਕਿ ਬੇਟੇ ਤੇ ਕਾਫੀ ਸਾਡੇ ਘਰੇ ਆ ਗਿਆ ਬੇਟਿਆਂ ਨੇ ਪੂਰਾ ਮਤਲਬ ਕਿ ਪਰਿਵਾਰ ਭੜਿਆ ਹੋਇਆ ਬੇਟੀ ਦੀ ਬਸ ਮੀਨਸ ਕਮੀ ਸੀ ਉਹ ਬਿਲਕੁਲ ਹਾਂਜੀ ਚਾਹ ਬਹੁਤ ਚਾਲਕ ਪਰ ਸਾਡੀਆਂ ਬੇਟੀਆਂ ਵੱਡੀਆਂ ਸੀ ਮਤਲਬ ਹਸਬੰਡ ਚਾਰ ਸਿਸਟਰ ਨੇ ਵੱਡੇ ਪਾਜੀ ਜੇਰ ਜੁਨੇ ਦੇ ਦੋ ਬੇਟੀਆਂ ਨੇ ਉਹ ਵੱਡੀਆਂ ਨੇ ਇੱਕ ਗਏ ਗਏ ਨੇ ਇੱਕ ਅਨਮੈਰਿਡ ਨੇ ਉਹ 18 ਸਾਲ ਦੇ ਹੋਏ ਨੇ ਉਸ ਤੋਂ ਬਾਅਦ ਬੇਟੇ ਹੀ ਹਮੇਸ਼ਾ ਸਾਡੇ ਘਰੇ ਬੇਟੀ ਨਹੀਂ ਸਈ ਆ ਮਤਲਬ ਕਿ ਹੁਣ ਇਹ 18 ਸਾਲ ਦਾ ਸਵਭ ਬਣਿਆ ਕਿ ਹੁਣ ਬੇਟੀ ਕੋਈ ਆ ਕੋਈ ਮੇਰੇ ਕਹਿੰਦੇ ਵੀ ਹੋਣਗੇ ਕਿ ਚਾਹ ਉਤੋਂ ਉਤੋਂ ਕਹਿੰਦੇ ਨੇ ਅੱਜ ਇਸੇ ਕਰਕੇ ਸਭ ਕੀਤਾ ਹੈ ਕਿ ਉਹਨਾਂ ਨੂੰ ਲੱਗੇ ਕਿ ਨਹੀਂ ਮੈਂ ਉਹ ਤੋਂ ਤੋਂ ਨਹੀਂ ਸੀ ਕਿਆ ਮੈਨੂੰ ਸੱਚੀ ਬੇਟੀ ਚਾਹੀਦੀ ਸੀ ਕਿਉਂਕਿ ਮੈਂ ਜੋ ਸੁਪਨੇ ਮੈਂ ਖੁਦ ਨਹੀਂ ਆਪਣੇ ਪੂਰੇ ਕਰ ਪਾਈ ਕਿਉਂਕਿ ਥੋੜਾ ਜਿਹਾ ਮੇਰੀ ਫੈਮਿਲੀ ਬੈਂਕ ਰੋਡ ਥੋੜਾ ਜਿਹਾ ਪ੍ਰੋਬਲਮ ਹੋਣ ਦੇ ਕਰਕੇ ਮੇਰੇ ਕੋਲ ਸੁਪਨੇ ਤੇਰੇ ਅਧੂਰੇ ਰਹਿ ਗਏ ਸੀ ਮੈ ਚਾਹਨੀ ਸੀ ਕਿ ਮੇਰੀ ਬੇਟੀ ਆਵੇ ਤੇ ਉਹ ਮੇਰੇ ਸੁਪਨੇ ਤੇਰੇ ਦੁਬਾਰਾ ਪੂਰੇ ਕਰੇ ਤਾਂ ਮੈਂ ਆਪਣੇ ਸੁਪਨੇ ਆਪਣੀ ਬੇਟੀ ਦੇ ਥੇ ਬੇਟੀ ਦਾ ਨਾਮ ਕੀ ਸੋਚਦੇ ਬੇਟੀ ਦਾ ਨਾਮ ਜ਼ਬਾਬ ਕੋ ਇੱਕ ਬੜਾ ਇਹ ਇਹ ਕਿਵੇਂ ਇਹ ਮਾਇਕ ਦਾ ਆ ਬਸ ਇੱਕ ਦਾ ਮਤਲਬ ਕੀ ਕਹਿੰਦੇ ਨੇ ਕਿ ਗੁਰੂ ਦਾ ਨਾਮ ਲਈਏ ਰੱਬ ਦਾ ਨਾਮ ਲਈਏ ਤੇ ਫੇਰ ਹੀ ਰੱਬ ਸੋਨਦਾ ਕਬੂਲ ਕਰਦਾ ਇਹਦਾ ਨਾਮ ਨਹੀਂ ਮਤਲਬ ਕਿ ਗੁਰੂ ਦਾ ਗਾਇਨ ਕਰਨਾ ਰੱਬ ਨੂੰ ਯਾਦ ਕਰਨਾ ਉਹਨੂੰ ਯਾਦ ਕਰਕੇ ਰੱਬ ਨੂੰ ਤੂਰੀ ਨੂੰ ਪਾਇਆ ਇਹ ਅਰਦਾਸ ਵੀ ਮੇਰੀ ਮਤਲਬ ਕਿ ਰੱਬ ਦੇ ਅਗਰ ਕੀਤੇ ਮਨ ਮਤ ਜਿਹੜੀ ਉਹ ਪੂਰੀ ਹੋਈ ਜਾਵੇ ਜਦੋਂ ਤੁਸੀਂ ਵਿਆਹ ਆਏ ਹੋਗੇ ਉਦੋਂ ਸੱਜੀ ਹੋਊਗੀ ਨਹੀਂ ਦੀ ਜਦ ਕਿ ਜਿਸ ਤਰ੍ਹਾਂ ਮੇਰਾ ਵੈਲਕਮ ਕੀਤਾਗਾ ਸੋਰੀ ਪਰਵਾਰ ਵਿੱਚ ਉਵੇਂ ਹੁਣ ਇਦਾਂ ਅੱਜ ਵੈਲਕਮ ਕੀਤਾ ਜਾ ਰਿਹਾ ਹੈ ਘਰ ਦੇ ਬੋਝ ਦਾ ਕੁਝ ਨਹੀਂ ਮਤਲਬ ਜਿਵੇਂ ਮੇਰੀ ਜਠਾਣੀ ਜੀ ਕਿ ਸੱਸ ਨੂੰ ਮਮ ਹੈ ਨਹੀਂ ਨੇ ਤੇ ਬਾਕੀ ਜਠਾਣੀ ਜਿਹੜੇ ਉਹ ਪੂਰਾ ਮੇਰੇ ਸੱਸ ਕੋਲ ਦੇ ਰਹੇ ਉਹ ਸੇ ਪੂਰਾ ਉਹਨਾਂ ਨੇ ਕੀਤਾ ਹੋਇਆ ਵਾ ਸਾਰੇ ਘਰ ਨੂੰ ਸਜਾਇਆ ਹੋਇਆ ਹੈ ਨੋਰਮਲ ਤਰੀਕੇ ਜਿੱਦਾਂ ਕੋਈ ਮਤਲਬ ਕਰ ਸਕਦੇ ਆ ਬਾਕੀ ਪੂਰਾ ਸਾਰੇ ਫੈਮਿਲੀ ਬਹੁਤ ਖੁਸ਼ ਨੇ। ਅਸੀਂ ਹਸਪੀਟਲ 'ਚ ਵੀ ਥੋੜਾ ਟਾਈਮ ਔਖਾ ਲੰਘਿਆ। ਬਹੁਤ ਜੀ ਬਹੁਤ ਉਹ ਤੇ ਕਹਿ ਸਕਦੇ ਆ ਕਿ ਮੌਤ ਨਾਲੋਂ 72 ਟਾਈਮ ਸੀ ਜਿਹੜਾ ਨਿਕਲਿਆ ਵਾ। ਤੇ ਇੱਕ ਪੱਲ ਬਰਾ ਔਖਾ ਸੀ ਜਦੋਂ ਮੈਂ ਮਤਲਬ ਸਹੀ ਸੁਣ। ਮੈਂ ਤਾਂ ਅਸਮਿਸ ਕੋ। ਕਿਉਂਕਿ ਮੈਂ ਮੋਢੇ ਮੁੱਚਾ ਕੇ ਜਨਮ ਦਿੱਤਾ ਸੀ। ਐਨੇ ਹਾਲਾਤ ਔਖੇ ਸੀ ਕਿ ਜਿਸ ਟਾਈਮ ਤੇ ਮਦਰ ਡਿਲੀਵਰੀ ਹੋਈ ਸੀ ਬਹੁਤ ਔਖਾ ਸੀ। ਮੈਨੂੰ ਲੱਗਾ ਕਿ ਸ਼ਾਇਦ ਉਹ ਮੈਂ ਇਸ ਕਮਰੇ ਤੋਂ ਬਾਹਰ ਨਹੀਂ ਜਾ ਸਕਦੀ ਹੈਗੀ। ਪਰ ਸ਼ਾਇਦ ਇਹ ਹੋਈ ਤੇ ਮਤਲਬ ਇਹਦੇ ਕਾਰਨ ਹੀ ਮੈਨੂੰ ਦੁਬਾਰਾ ਜਨਮ ਮਿਲਿਆ ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਦੁਬਾਰਾ ਮਤਲਬ ਬਾਹਰ ਜਾ ਕੇ ਆਪਣੇ ਬੱਚੇ ਨੂੰ ਦੇਖ ਪਾਉਂਗੀ ਆਪਣੇ ਬੇਟੇ ਨੂੰ ਆਪਣੇ ਹਸਬੰਦ ਨੂੰ ਜਾਂ ਆਪਣੀ ਫੈਮਲੀ ਨੂੰ ਮਿਲ ਪਾਉਂਗੀ ਇੰਨਾ ਜ਼ਿਆਦਾ ਕ੍ਰਿਟੀਕਲ ਕੇਸ ਸੀ ਕਿ ਮੈਂ ਦੱਸ ਨਹੀਂ ਸਕਦੀ ਮੇਰੇ ਸਾਫ ਫਰਦੇ ਪੇ ਸੀ ਮੈਂ ਸੋਚਿਆ ਨਹੀਂ ਸੀ ਕਿ ਮੈਂ ਬਾਹਰ ਜਾਉਂ ਪਰ ਜਦੋਂ ਫਿਰ ਮੈਂ ਬਾਹਰ ਆਈ ਤੇ ਮੈਂ ਕਿਹਾ ਕਿ ਇੰਨੇ ਮੈਨੂੰ ਜ਼ਿੰਦਗੀ ਦਿੱਤੀ ਆ ਤੇ ਮੈਂ ਇਹਨੂੰ ਇਹੋ ਜੀ ਜ਼ਿੰਦਗੀ ਦਊਂਗੀ ਕਿ ਮਤਲਬ ਫੁੱਲਾਂ ਨਾਲੋਂ ਵੀ ਮਤਲਬ ਪਾਪਾ ਜੀ ਨੇ ਬਹੁਤ ਰੀਜ਼ਨਾਂ ਕੀਤੀਆਂ ਮੇਰੇ ਹਸਬੰਦ ਜਰੇ ਨਾਲ ਮੈਂ ਅੱਜ ਪੂਰੀ ਦੁਨੀਆ ਸਾਹਮਣੇ ਕਹੂੰਗੀ ਕਿ ਮੇਰੇ ਸ਼ਾਦੀ ਕੁਸ਼ੇਸ ਤੋਂ 7 ਦਿਨ ਮਾਤਾ ਮੋਤੀਦਾਨ ਕੀਤੇ ਹੋਣਗੇ। ਕਿ 7 ਦਿਨ ਮਾਤਾ ਮੋਤੀਦਾਨ ਕੀਤੇ ਜਿਨੇ ਇੱਕ ਬੇਟੀ ਦੀ ਕੇਅਰ ਕਰਦਾ ਨਾ ਇੱਕ ਬਾਪ ਕੀ ਮਤਲਬ ਕਿ ਧੀ ਨੂੰ ਲਾਡਾ ਨਾ ਪਾਲਦਾ ਜੇ ਲਾਡਾ ਨਾ। ਬਸ ਉਹ ਮੈਂ ਹੁਣ ਬੇ ਹਸਨ ਕਰ ਕਰਦੇ ਉਹਨੇ ਲਾੜ ਉਹਨੇ ਬਹੁਤ ਰਿਕਾ ਨਾ ਮੁੰਦਰਾ ਕਰ ਕਦੇ ਨੇ ਤੇ ਕੋਈ ਗਰੀਬਾ ਨੇ ਤੇ ਸਿਰਫ ਇਹ ਤੋ ਜਰਾ ਰੰਗ ਕੋਈ ਸਿਰਫ ਤੋ ਮੈਂ ਟਮਾਟਰੇ ਕੀ ਕੰਮ ਕੋ ਤਰ ਬਹੁਤ ਕੇਅਰ ਕਰਦੇ ਨੇ। ਕਿੱਕ ਕਲੀ ਬਾਣੀ ਸਾਡੀ ਦੋਨਾਂ ਦੀ ਅਰਦਾਸ ਹੀ ਇਹਨੇ ਤੇ ਵਰਤੂ ਹੀ ਰੱਖੇ ਸੀ ਮਾਤਾ ਜੀ ਦੀ ਅਰਦਾਸ ਹੀ ਹਾਂਜੀ ਮਾਤਾ ਰਾਣੀ ਦੇ ਨਾਲ ਵਰਤੂ ਹੀ ਰੱਖੇ ਸੀ ਧੀ ਹੋਵੇ ਸਾਡੇ ਘਰੇ ਹਾਂਜੀ ਲੈ ਔਖਾ ਵੇਲਾ ਵੀ ਕਟਿਆ ਔਖਾ ਵੇਲਾ ਤੇ ਇੱਥੇ ਵੀ ਕਾਫੀ ਔਖਾ ਵੇਲਾ ਕਟਿਆ ਤੇ ਉੱਥੇ ਵੀ ਕਟਿਆ ਬਾਬਾ ਦੀਪ ਸਿੰਘ ਜੀ ਤੇ ਹੁਣ ਇੱਥੇ ਹਾਂਜੀ ਬਹੁਤ ਵਧੀਆ ਤਿਆਰੀ ਕੀਤੀ ਜੀ ਇਹ ਤੁਸੀਂ ਮੈਂ ਵੇਖਦੇ ਗੱਡੀ ਸਜਾਈ ਹੈ। ਇਹ ਢੋਲੀ ਵਾਲੀ ਗੱਡੀ ਜਿੱਦਾਂ ਆਈ ਸੀ ਉਦਾਂ ਦੀ ਗੱਡੀ ਸਜਾਈ ਜੀ। ਹਾਂਜੀ ਜਾਂ ਵਿਆਹ ਵਲੇ ਸਜਾਈ ਤੇ ਜਾਂ ਹੁਣ ਸਜਾਈ ਦੇ ਕੁੜੀਆ ਵਰੀ। ਇਹ ਤੇ ਆਪਾਂ ਲੋਕਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਆ ਵੀ ਜਿੱਦਾਂ ਲੋਕ ਅੱਜ ਕੱਲ੍ਹ ਖੁੱਖ ਚ ਮਾਰਦੇ ਆ, ਖੁੱਖ ਚ ਨਹੀਂ ਝੂਠੀਆਂ ਮਾਰਨੀਆਂ ਚਾਹੀਦੀਆਂ। ਇਹ ਤੇ ਆਪਾਂ ਲੋਕਾਂ ਨੂੰ ਮੈਸੇਜ ਵੀ ਦਿੱਤਾ ਜੀ ਇੱਕ।